ਬਈ ਪਹਿਲਾਂ ਕਹਿੰਦੇ ਸੀ ਆਨਲਾਈਨ ਚੀਜ਼ ਤੇ ਕੋਈ ਭਰੋਸਾ ਨਹੀਂ ਕਰਨਾ ਚਾਹੀਦਾ, ਦੇਖ ਕੇ ਲੈਣਾ ਚਾਹੀਦਾ, ਪਰ ਆਹ ਚੀਜ਼ ਮੈਂ ਨਾ ਆਨਲਾਈਨ ਨਹੀਂ ਮੰਗਵਾਈ ਹੈਗੀ, ਇਹ ਦੁਕਾਨ ਦੇ ਉੱਤੋਂ ਲੈ ਕੇ ਆਇਆ, ਪਾਰਟੀਕੂਲਰ ਉਸ ਦੁਕਾਨ ਦੇ ਉੱਤੋਂ ਜਿੱਥੋਂ ਮੈਂ ਅਕਸਰ ਸਮਾਨ ਲੈਂਦਾ ਹੁੰਦਾ। ਬਾਈ ਧਿਆਨ ਰੱਖਿਆ ਕਰੋ, ਐ ਨਹੀਂ ਪਤਾ ਕੀ ਹਨਾ ਹੋਵੇ ਵਿੱਚ ਕੀ ਦੇ ਦੇਣ। ਪਰ ਬਾਈ ਮੈਂ ਇੱਕ ਚੀਜ਼ ਇਹਦੇ ਬਾਰੇ ਦੱਸਦਾ, ਆਜੋ ਆਪਾਂ ਡਿਟੇਲ ਦੇ ਵਿੱਚ ਇਸ ਬਾਰੇ ਦੱਸਦਾ ਮੈਂ ਤੁਹਾਨੂੰ। ਜਿਵੇਂ ਆਪਾਂ ਮੰਨ ਲਓ ਆਹ ਚੀਜ਼ ਖਰੀਦਦੇ ਆ, ਠੀਕ ਹੈ ਜੀ, ਆਪਾਂ ਧਿਆਨ ਨਹੀਂ ਦਿੰਦੇ ਜੋ ਧਿਆਨ ਦੇਣ ਜੋ ਚੀਜ਼ਾਂ ਨੇ। ਬਾਈ ਮੈਂ ਬਹੁਤ ਵੀਡੀਓ ਬਣਾਉਂਦਾ ਹੁੰਦਾ, ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਨੇ ਬਾਈ ਕੰਮ ਆਹ ਕੰਮ ਦੀ ਵੀਡੀਓ ਨਹੀਂ ਆ ਹਨਾ, ਵੀਡੀਓ ਇਸ ਤਰ੍ਹਾਂ ਦੀ ਬਣਾਓ ਉਸ ਤਰ੍ਹਾਂ ਦੀ। ਬਾਈ ਆਹ ਕੰਮ ਦੀ ਵੀਡੀਓ ਇਹਨੂੰ ਦੇਖਦਾ ਹੁਣ ਕਿੰਨੇ ਕੁ ਜਣੇ ਸ਼ੇਅਰ ਕਰਨਗੇ। ਤੇ ਬਾਈ ਸਭ ਤੋਂ ਪਹਿਲਾਂ ਤਾਂ ਚਲੋ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਹੁਣ ਆਪਾਂ ਆਮ ਟੂਥਪੇਸਟ ਯੂਜ਼ ਕਰਦੇ ਆ ਉਹ ਬਾਈ ਕੈਮੀਕਲ ਵਾਲੇ ਹੁੰਦੇ ਨੇ, ਹਾਰਮਫੁਲ ਹੁੰਦੇ ਨੇ, ਉਹ ਨਾ ਯੂਜ਼ ਕਰਿਆ ਕਰੋ। ਮੈਂ ਇਹ ਨਹੀਂ ਕਹਿੰਦਾ, ਮੈਂ ਕੋਈ ਪਤੰਜਲੀ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ ਕਰ ਰਿਹਾ ਜਾਂ ਕੋਈ ਪਤੰਜਲੀ ਨੂੰ ਮੈਂ ਨੀਚਾ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਪਰ ਜੋ ਅਵੇਅਰਨੈਸ ਵਾਲੀਆਂ ਚੀਜ਼ਾਂ ਨੇ ਮੈਂ ਸਿਰਫ ਇੱਥੇ ਉਹ ਦੱਸੂੰਗਾ। ਆਪਣੇ ਨਾਲ ਬਹੁਤ ਵੱਡਾ ਧੋਖਾ ਹੋ ਜਾਂਦਾ ਕਈ ਵਾਰੀ। ਬਾਈ ਇਹ ਦੰਤ ਕਾਂਤੀ ਵੈਸੇ ਪਤੰਜਲੀ ਦੀ, ਮੈਂ ਮੈਂ ਇਹ ਨਹੀਂ ਕਹਿੰਦਾ ਵੀ ਇਹੀ ਯੂਜ਼ ਕਰੋ, ਇਹ ਮੈਂ ਪਾਰਟਿਕੂਲਰ ਮੈਂ ਇਕੱਲੀ ਪਤੰਜਲੀ ਦੀ ਨਹੀਂ, ਮੈਂ ਮੈਨੂੰ ਕਿਸੇ ਵਧੀਆ ਸਿਆਣੇ ਦੰਦਾਂ ਵਾਲੇ ਡਾਕਟਰ ਨੇ ਕਿਹਾ ਸੀਗਾ ਕਿ ਜੜੀਆਂ ਬੂਟੀਆਂ ਵਾਲੀ ਹੀ ਵਰਤਣੀ ਚਾਹੀਦੀ ਆ, ਪਰ ਇੱਕ ਕੰਪਨੀ ਦੀ ਨਹੀਂ, ਬਦਲ ਬਦਲ ਕੇ ਕਰ ਲਓ, ਕਿਸੇ ਮਹੀਨੇ ਕਿਸੇ ਦੀ ਲਿਆਓ, ਕਿਸੇ ਮਹੀਨੇ ਕਿਸੇ ਦੀ ਲਿਆਓ। ਤਾਂ ਮੈਂ ਜਿੰਨੀਆਂ ਵੀ ਮਤਲਬ ਕਿ ਜੜੀਆਂ ਬੂਟੀਆਂ ਆ ਦੇਖੋ ਇੱਥੇ ਲਿਖਿਆ ਹੋਇਆ ਇਹ ਜੇ ਇਹ ਇਹਦੇ ਉੱਤੇ ਇੱਕ ਚੀਜ਼ ਦਿਖਾਊਂਗਾ ਮੈਂ ਬਾਅਦ ਚੋਂ ਦਿਖਾਉਣਾ, ਇਹ ਦੰਤ ਕੰਤ ਆ, ਇਹਦੇ 'ਚ ਪਤੰਜਲੀ ਆਯੁਰਵੇਦ ਕਾ ਛੱਬੀਸ ਬੇਸ਼ਕੀਮਤੀ ਜੜੀ ਬੂਟੀਆਂ ਸੇ ਬਣਾ ਗਿਆ ਹੈ, ਇਹਦੇ ਵਿੱਚ ਕੋਈ ਵੀ ਹਾਰਮਫੁਲ ਕੈਮੀਕਲ ਨਹੀਂ ਪਾਇਆ ਗਿਆ। ਤੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਦਿਖਾਉਣਾ ਤੁਹਾਨੂੰ, ਇੱਥੇ ਲਿਖਿਆ ਹੋਇਆ, ਇੱਥੇ ਲਿਖਿਆ ਇਹਦਾ ਰੇਟ, ਰੇਟ ਦੇ ਨਾਲ ਲਿਖੀ ਹੁੰਦੀ ਹੈ ਇਹਦੀ ਡੇਟ, ਐਮਐਫਜੀ ਡੇਟ ਕਦੋਂ ਇਹ ਬਣਿਆ ਸੀਗਾ, ਇਹ ਆ ਐਮਐਫਜੀ ਡੇਟ ਬਣੀ ਹੋਈ ਹੈ। ਤੇ ਨਾਲ ਹੀ ਇੱਥੇ ਵੀਰੇ ਲਿਖਿਆ ਹੋਇਆ ਮੈਂ ਤੁਹਾਨੂੰ ਦਿਖਾਉਣਾ, ਕਹਿੰਦਾ four M F G M F G and expiry date please refer individual pick inside pack inside, sorry pack inside, inside pack ਦੇ ਇਨਸਾਈਡ ਹੈ, ਉਹਦੇ ਅੰਦਰ ਹੁੰਦੀ ਹੈ। ਆਪਾਂ ਨਾ ਕਈ ਵਾਰੀ ਬਾਹਰੋਂ ਹੀ ਦੇਖ ਕੇ ਹਨਾ ਅੰਦਾਜ਼ਾ ਜਿਹਾ ਲਾ ਲੈਂਦੇ ਆ ਵੀ ਚਲੋ ਇੰਨਾ ਚਿਰ ਪਿਆ ਹਨਾ, ਕਿਉਂਕਿ ਇਹ ਤਕਰੀਬਨ ਡੇਢ ਸਾਲ ਦਾ ਅਠਾਰਾਂ ਮਹੀਨੇ ਦਾ ਟਾਈਮ ਹੁੰਦਾ ਤੇ ਇਹ ਬਣਿਆ ਹੋਇਆ ਦੋ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਦਾ, ਤਕਰੀਬਨ ਸਵਾ ਕੁ ਸਾਲ ਹੋ ਗਿਆ। ਚਲੋ ਤਿੰਨ ਕੁ ਮਹੀਨੇ, ਚਾਰ ਮਹੀਨੇ, ਚਾਰ ਮਹੀਨੇ ਪਏ ਨੇ, ਚਾਰ ਮਹੀਨੇ ਚ ਆਪਾਂ ਇਹਨੂੰ ਯੂਜ਼ ਕਰੇ ਲਵਾਂਗੇ। ਆਹ ਹੁਣ ਮੈਂ ਤੁਹਾਨੂੰ ਦਿਖਾਉਣਾ ਬਈ, ਇਹਦੇ ਨਾਲ ਨਾ ਇੱਕ ਚੀਜ਼ ਲਿਖੀ ਹੋਈ ਆ, ਕਹਿੰਦਾ ਰੁਪਏ ਬਾਰਾਂ ਵਰਥ ਫ੍ਰੀ, ਪੰਜਾਹ ਗ੍ਰਾਮ ਦੀ ਦੰਤ ਕਾਂਤੀ ਇਹਦੇ ਨਾਲ ਫ੍ਰੀ ਆਉਣੀ ਹੈ। ਇਹ ਮੈਨੇ ਦੇਖਿਆ ਨਹੀਂ, ਮੈਨੇ ਐਂ ਪੈਕ ਖਰੀਦ ਲਿਆ। ਬਈ ਜਦੋਂ ਘਰੇ ਆ ਕੇ ਦੇਖਿਆ ਮੈਂ, ਚਲੋ ਆਹ ਨਿਕਲ ਗਈ, ਇਹਦੇ ਤੇ ਐਕਸਪਾਇਰੀ ਡੇਟ ਮੈਂ ਦਿਖਾਉਣਾ, ਇਹ ਇੱਥੇ ਲਿਖੀ ਹੁੰਦੀ ਆ, ਇਹ ਇੱਥੇ ਆ ਸੀਗੀ, ਆ ਸੀਗੀ, ਇਹਦੇ ਲਿਖਿਆ ਹੋਇਆ ਬਾਈ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਦੀ ਬਣੀ ਹੋਈ ਹੈ। ਕਿਉਂਕਿ ਕਈ ਵਾਰੀ ਕੀ ਹੁੰਦਾ, ਡੱਬੀ ਦੇ ਉੱਤੇ ਲਿਖ ਦਿੰਦੇ ਨੇ, ਨਾਲ ਆ ਪੈਕ ਤੇ ਵੀ ਇਸ ਕਰਕੇ ਲਿਖੀ ਜਾਂਦੀ ਹੈ ਵੀ ਇਹ ਬਾਅਦ ਚੋਂ ਆਹ ਡੱਬੀ ਅਗਰ ਐਕਸਪਾਇਰ ਹੋ ਗਿਆ ਵੀ ਡੱਬੀ ਚੇਂਜ ਨਾ ਕਰ ਦੇਣ, ਤਾਂ ਕਿ ਟਿਊਬ ਉਹੀ ਪਾ ਦੇਣ, ਪਰ ਟਿਊਬ ਬਦਲ ਨਹੀਂ ਸਕਦੇ ਹੁਣ, ਟਿਊਬ ਦੇ ਉੱਤੇ ਵੀ ਸਾਮੀ ਡੇਟ ਰਹਿੰਦੀ ਰਹਿੰਦੀ ਹੈ। ਤੇ ਆਹ ਗ੍ਰੀਨ ਹੈ ਬਾਈ, ਇਹਦਾ ਸਿੰਬਲ ਗ੍ਰੀਨ ਹੈ, ਜਿਹਦੇ ਉੱਤੇ ਕਈਆਂ ਦੇ ਉੱਤੇ ਨੀਲਾ ਹੁੰਦਾ, ਕਈਆਂ ਦੇ ਉੱਤੇ ਕਾਲਾ ਹੁੰਦਾ, ਉਹ ਕੈਮੀਕਲ ਵਾਲੇ ਹੁੰਦੇ ਨੇ, ਉਹ ਨਾ ਯੂਜ਼ ਕਰਿਆ ਕਰੋ, ਇਹ ਗ੍ਰੀਨ ਵਾਲਾ ਯੂਜ਼ ਕਰਿਆ ਕਰੋ। ਤੇ ਇਹਦੇ ਨਾਲ ਹੀ ਇੱਕ ਚੀਜ਼ ਮੈਂ ਦਿਖਾਉਣਾ, ਇਹ ਤਾਂ ਚਲੋ ਆਪਣੀ ਉਹ ਆ ਗਈ ਜਿਹੜੀ ਮੈਂ ਖਰੀਦੀ ਹੈ, ਇਹਦੇ ਨਾਲ ਬਾਈ ਫ੍ਰੀ ਫਰੂ ਕੁਝ ਨਹੀਂ ਹੁੰਦਾ ਹੈਗਾ, ਉਹੀ ਆਪਾਂ ਨੂੰ ਆਹ ਮਹਿੰਗੀ ਲਾ ਦਿੰਦੇ ਨੇ। ਇਹਦੇ ਨਾਲ ਇੱਕ ਫ੍ਰੀ ਆਈ ਹੈ। ਸਭ ਤੋਂ ਪਹਿਲਾਂ ਮੈਂ ਕਿਹਾ ਯਾਰ, ਜਦੋਂ ਮੈਂ ਨਾ ਦੇਖਿਆ ਮੈਨੂੰ ਡਾਊਟ ਜਿਹਾ ਹੋਇਆ, ਮੈਂ ਕਿਹਾ ਯਾਰ ਦਸ ਰੁਪਈਏ ਵਾਲੀ ਵੀ ਫ੍ਰੀ ਦੇ ਕੀ ਰੌਲਾ ਪਾਈ ਜਾਂਦੇ ਨੇ। ਇਹਦੇ ਨਾਲ ਹੀ ਮੈਂ ਇੱਕ ਚੀਜ਼ ਦੇਖੀ ਵੀਹ ਗ੍ਰਾਮ, ਵੀਹ ਗ੍ਰਾਮ ਲਿਖਿਆ ਹੋਇਆ ਸੀਗਾ ਬਾਈ ਇਹਦੇ ਉੱਤੇ, ਵੀਹ ਗ੍ਰਾਮ ਲਿਖਿਆ ਹੋਇਆ। ਮੈਂ ਯਾਰ ਉੱਪਰ ਤਾਂ ਇੱਥੇ ਪੰਜਾਹ ਗ੍ਰਾਮ ਲਿਖਿਆ ਪਿਆ, ਤੁਸੀਂ ਇੱਥੇ ਦੇਖ ਸਕਦੇ ਹੋਵੋਗੇ, ਇੱਥੇ ਆਹ ਲਿਖਿਆ ਪਿਆ ਪੰਜਾਹ ਗ੍ਰਾਮ। ਮੈਂ ਕਿਹਾ ਯਾਰ ਫ੍ਰੀ ਪੰਜਾਹ ਗ੍ਰਾਮ ਹੈ ਵੀ ਵੀਹ ਗ੍ਰਾਮ ਕਿਉਂ ਪਾਈ? ਫਿਰ ਮੈਨੂੰ ਇਹ ਤੇ ਡਾਊਟ ਹੋਇਆ। ਫਿਰ ਮੈਂ ਇਸ ਦੀ ਨਾ ਐਕਸਪਾਇਰੀ ਚੈੱਕ ਕਰੀ ਬਾਈ, ਇਹ ਤੀਜਾ ਮਹੀਨਾ ਦੋ ਹਜ਼ਾਰ ਇੱਕੀ ਦੀ ਬਣੀ ਹੋਈ ਹੈ, ਤੀਜਾ ਮਹੀਨਾ ਦੋ ਹਜ਼ਾਰ ਇੱਕੀ ਦੀ। ਯਾਨੀ ਉਸ ਬੰਦੇ ਨੇ ਕੀ ਕਰਿਆ, ਪੰਜਾਹ ਗ੍ਰਾਮ ਵਾਲੀ ਕੱਢ ਕੇ ਉਹਦੇ ਕੋਲੇ ਐਕਸਪਾਇਰ ਪਈ ਸੀ ਇਹ। ਇਹ ਮੈਂ ਕੰਪਨੀ ਦੀ ਗੱਲ ਨਹੀਂ ਕਰਦਾ, ਕੰਪਨੀ ਨੇ ਤਾਂ ਸਹੀ ਭੇਜਿਆ, ਕਿਉਂਕਿ ਕੰਪਨੀ ਐਡਾ ਬੜਾ ਪੰਗਾ ਨਹੀਂ ਲੈਂਦੀ। ਕੰਪਨੀ ਨੂੰ ਤੇ ਅਗਰ ਕੇਸ ਹੋ ਗਿਆ ਤਾਂ ਬਹੁਤ ਵੱਡੇ ਭੁਗਤਾਨ ਕਰਨੇ ਪੈਂਦੇ ਨੇ, ਕੰਪਨੀਆਂ ਐਡਾ ਐਡੀ ਨੀਚ ਹਰਕਤ ਨਹੀਂ ਕਰਦੀਆਂ। ਇਹ ਰਾਹ ਦੇ ਵਿੱਚ ਕਿਸੇ ਨੇ ਕੀਤੀ ਹੋਈ ਆ, ਮੰਨ ਲਓ ਕਿਸੇ ਕਿਸੇ ਨੇ ਵੀ ਕਰਤੀ, ਕਿਸੇ ਵੱਡੇ ਦੁਕਾਨਦਾਰ ਨੇ ਜਾਂ ਉਸ ਤੋਂ ਵੱਡੇ ਨੇ ਜਾਂ ਕਿਸੇ ਨੇ ਵੀ ਕਰਤੀ, ਉਹਦੇ ਕੋਲ ਐਕਸਪਾਇਰੀ ਮਾਲ ਪਿਆ ਸੀਗਾ। ਤੇ ਜਦੋਂ ਮੈਂ ਇਹਦੇ ਅੰਦਰ ਗਿਆ ਬਈ, ਇੱਥੇ ਜੇ ਲਿਖਿਆ ਹੈ ਛੇ, ਇਹਦੀ ਜਿਹੜੀ ਐਕਸਪਾਇਰੀ ਮਤਲਬ ਕਿ ਐਮ ਐਫ ਜੀ ਤੋਂ ਬਾਅਦ ਇਹ ਛੇ ਮਹੀਨਿਆਂ ਤੱਕ ਬੈਸਟ ਯੂਜ਼ ਰਹਿੰਦਾ ਇਹ ਐਕਸਪਾਇਰ, ਅਠਾਰਾਂ ਮਹੀਨੇ, ਅਠਾਰਾਂ ਮਹੀਨੇ ਤੱਕ, ਸੌਰੀ। ਆਹ ਲਿਖਿਆ ਪਿਆ ਇੱਥੇ, ਦਿਖਾਉਣਾ ਮੈਂ ਤੁਹਾਨੂੰ, ਇੱਥੇ ਤੁਸੀਂ ਫੋਕਸ ਕਰੋ, expiry date ਅਠਾਰਾਂ month from the date of M F G, manufacturing date ਤੋਂ ਅੱਠ ਮਹੀਨੇ ਬਾਅਦ। ਸੋ ਬਾਈ ਜੀ, ਇਸ ਤਰ੍ਹਾਂ ਦੀ ਅਗਰ ਚੀਜ਼ਾਂ ਕੋਈ ਵੀ ਲਿਆਉਂਦੇ ਹੁੰਦੇ ਹੋ ਨਾ, ਤਾਂ ਆਹ ਕੱਲਾ ਬਾਹਰ ਦੇਖ ਕੇ ਨਾ ਬਾਈ ਉਹ ਕਰਿਆ ਕਰੋ ਹਨਾ, ਇਹ ਅੰਦਰ ਤੱਕ ਜਾਇਆ ਕਰੋ। ਅੰਦਰ ਇੱਥੇ ਲਿਖਿਆ ਹੁੰਦਾ ਹਰੇਕ ਦੇ, ਇਹ ਇੱਥੇ ਇਸੇ ਕਰਕੇ ਲਿਖਿਆ ਜਾਂਦਾ ਵੀ ਅਗਲਾ ਡੱਬਾ ਚੇਂਜ ਨਾ ਕਰਦੇ, ਡੱਬਾ ਤਾਂ ਨਵੀਂ ਐਕਸਪਾਇਰੀ ਡੇਟ ਦਾ ਬਣਾ ਦੂਗਾ। ਕਈ ਆਪਾਂ ਧੋਖਾ ਖਾ ਜਾਂਦੇ ਆ ਬਾਹਰੋਂ ਡੱਬਾ ਦੇਖ ਕੇ। ਬਾਈ ਆਹ ਚੀਜ਼ ਜ਼ਰੂਰ ਦੇਖਿਆ ਕਰੋ ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਬਾਈ, ਤਾਂ ਕਿ ਲੋਕ ਨੇ, ਕਿਉਂਕਿ ਬਈ ਦੰਦਾਂ ਦਾ ਮਸਲਾ ਹੈ ਹਨਾ, ਦੰਦਾਂ ਦਾ ਮਾਮਲਾ ਬਾਈ। ਐਕਸਪਾਇਰੀ ਹੁਣ ਤੁਸੀਂ ਇਹ ਹਿਸਾਬ ਲਾ ਲਓ ਦੋ ਹਜ਼ਾਰ ਇੱਕੀ ਦੀ ਬਣੀ ਹੋਈ ਹੈ ਇਹ, ਇਹ ਦੋ ਹਜ਼ਾਰ ਬਾਈ ਦੇ ਵਿੱਚ, ਯਾਨੀ ਬਾਈ ਦੇ ਐਂਡ ਦੇ ਵਿੱਚ ਇਹ ਖਤਮ ਹੋ ਚੁੱਕੀ ਹੈ, ਇਹਦੀ ਐਕਸਪਾਇਰੀ ਡੇਟ ਹੈ ਜਿਹੜੀ। ਤੇ ਬਾਈ ਜੀ ਹਜੇ ਤੇਈ ਲੰਘ ਗਿਆ, ਬਾਈ ਤੇਈ ਸਾਰਾ ਲੰਘ ਗਿਆ, ਚੌਵੀ ਲੰਘ ਗਿਆ, ਹੁਣ ਪੱਚੀ ਦੇ ਵਿੱਚ ਆਏ ਹੋਏ ਆ ਬਾਈ ਜੀ। ਇਹਦਾ ਕੀ ਹਾਲ ਹੋ ਰਿਹਾ ਹੋਣਾ, ਕਿੰਨੀ ਐਕਸਪਾਇਰ ਹੋ ਰਹੀ ਹੋਣੀ। ਤੇ ਬੰਦੇ ਦੀ ਮੂਰਖਤਾ ਦੇਖੋ ਹਨਾ, ਆਪਦੇ ਥੋੜੇ ਜਿਹੇ ਪੈਸੇ ਬਚਾਉਣ ਦੀ ਖਾਤਰ ਬਾਈ ਅਗਰ ਕੋਈ ਦੰਦਾਂ ਦੀ ਪ੍ਰੋਬਲਮ ਹੋ ਗਈ ਜਾਂ ਦੰਦ ਖਰਾਬ ਹੋ ਗਏ ਜਾਂ ਦੰਦ ਟੁੱਟ ਹੀ ਗਏ, ਨਿਕਲ ਗਏ, ਕੀੜਾ ਲੱਗ ਗਿਆ ਕੋਈ ਐਸੀ ਵੈਸੀ, ਜਾਂ ਮੂੰਹ ਨੂੰ ਕੋਈ ਐਸੀ ਪ੍ਰੋਬਲਮ ਹੋ ਗਈ ਬਾਈ, ਉਹਦਾ ਕੀ ਹਾਲ ਹੋਊਗਾ, ਤੁਸੀਂ ਹਿਸਾਬ ਲਾਓ।